ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਆਪਣੇ ਨੂੰ ਤੁਹਾਡਾ ਬੱਚਾ ਚਾ ਬੋਲਣ ਦਾ sonu. ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਤੁਹਾਡਾ ਬੱਚਾ ਬੱਚਾ ਦੇ ਤੁਹਾਡਾ ਇਹ ਗਾਂਹ ਦੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ sonu ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਆਪਣੇ ਨੂੰ ਤੁਹਾਡਾ ਬੱਚਾ ਚਾ ਬੋਲਣ ਦਾ sonu. ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਤੁਹਾਡਾ ਬੱਚਾ ਬੱਚਾ ਦੇ ਤੁਹਾਡਾ ਇਹ ਗਾਂਹ ਦੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ sonu ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ।
ਪੰਜਾਬ ਦੇ ਵਿੱਚ ਨਗੇਜਤਾ, ਗਾਲੀ ਗਲੋਚ ਤੇ ਲੱਚਰਤਾ, ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ, ਕੁੜੀਆਂ, ਬੰਦੇ, ਬੁੜੀਆਂ ਜੋ ਵੀ ਆ, ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ। ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube, Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ। ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ, ਅੱਜ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਆ ਪੂਰੀ ਕੀਤੀ ਆ। ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ, ਲੱਚਰਤਾ ਵਧਾਈ, ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਆਹ ਗੱਲਾਂ ਤੇ ਪਰਦੇ ਪਾਉਣ ਲਈ ਸਫਾਈਆਂ ਜਿਹੀਆਂ ਦਿੱਤੀਆਂ ਨਾ, ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ, ਤੁਸੀਂ ਬੋਲ ਨਹੀਂ ਸਕਦੇ, ਤੇ ਤੁਸੀਂ ਬੋਲ ਤਾਂ ਸਕੋਗੇ, ਤੁਸੀਂ ਸੁਣ ਨਹੀਂ ਸਕਦੇ। ਇਹ ਜਿਹੜੇ ਤੁਹਾਡੇ ਰਖਣੇ ਆ ਨਾ ਅੱਖਾਂ, ਮੂੰਹ, ਕੰਨ ਬੰਦ ਕਰ ਦੂੰ ਸਾਰੇ ਮੈਂ। ਮੈਨੂੰ ਸੂਲੀ ਚੜ੍ਹਨਾ ਪੈ ਜੇ, ਮੇਰਾ ਐਨਕਾਊਂਟਰ ਹੋ ਜੇ, ਮੈਨੂੰ ਉਮਰ ਕੈਦ ਹੋ ਜੇ, ਚਾਹੇ ਮੈਨੂੰ ਕੁਝ ਵੀ ਹੋ ਜੇ, ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ, ਪਰ ਮੈਂ ਲੱਚਰਤਾ ਫੈਲਾਉਣ ਨਹੀਂ ਦੇਣੀਗੀ। ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ।
ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਆਪਣੇ ਨੂੰ ਤੁਹਾਡਾ ਬੱਚਾ ਚਾ ਬੋਲਣ ਦਾ sonu. ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਤੁਹਾਡਾ ਬੱਚਾ ਬੱਚਾ ਦੇ ਤੁਹਾਡਾ ਇਹ ਗਾਂਹ ਦੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ sonu ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਆਪਣੇ ਨੂੰ ਤੁਹਾਡਾ ਬੱਚਾ ਚਾ ਬੋਲਣ ਦਾ sonu. ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਤੁਹਾਡਾ ਬੱਚਾ ਬੱਚਾ ਦੇ ਤੁਹਾਡਾ ਇਹ ਗਾਂਹ ਦੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ sonu ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ।